ਨੰਗਲ ਸ਼ਹਿਰ ਇੱਕ ਵਾਰ ਫੇਰ ਤੋਂ ED ਦੀ ਰੇਡ ਨੂੰ ਲੈ ਕੇ ਚਰਚਾ ਦੇ ਵਿੱਚ ਹੈ। ਕੁਝ ਸਮਾਂ ਪਹਿਲਾਂ ਨੰਗਲ ਦੇ ਵਾਰਡ ਨੰਬਰ ਤੇਰਾਂ ਦੇ ਵਿੱਚ ED ਦੀ ਰੇਡ ਪਈ ਸੀ, ਜੋ ਕਾਫੀ ਸਮਾਂ ਚਰਚਾ ਦਾ ਵਿਸ਼ਾ ਬਣਿਆ ਰਿਹਾ ਤੇ ਇੱਕ ਵਾਰ ਫੇਰ ਤੋਂ ਅੱਜ ਸਵੇਰੇ ਤੋਂ ਹੀ ED ਦੀ ਰੇਡ ਨੇ ਪੂਰੇ ਇਲਾਕੇ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਮਿਲੀ ਜਾਣਕਾਰੀ ਮੁਤਾਬਕ ED ਦੀ ਟੀਮ ਸਵੇਰੇ ਹੀ ਵਾਰਡ ਨੰਬਰ ਗਿਆਰਾਂ ਦੇ ਨਿਵਾਸੀ ਮਨੋਜ ਕੁਮਾਰ ਦੇ ਘਰ ਪਹੁੰਚੀ। ED ਦੀ ਟੀਮ ਪਹੁੰਚਣ ਦੀ ਖਬਰ ਮਿਲਦਿਆਂ ਹੀ ਇਲਾਕੇ ਦੇ ਪਤਵੰਤੇ ਸੱਜਣ ਇਸ ਸੰਬੰਧੀ ਜਾਣਕਾਰੀ ਲੈਣ ਲਈ ਜਦੋਂ ਸੰਬੰਧਿਤ ਵਿਅਕਤੀ ਦੇ ਘਰ ਪਹੁੰਚੇ ਤਾਂ ED ਵੱਲੋਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਅਜੇ ਇਨਕੁਆਇਰੀ ਚੱਲ ਰਹੀ ਹੈ, ਜੋ ਵੀ ਹੋਵੇਗਾ ਬਾਅਦ ਦੇ ਵਿੱਚ ਸਪਸ਼ਟ ਕੀਤਾ ਜਾਵੇਗਾ। ਇਸ ਮਾਮਲੇ ਨੂੰ ਲੈ ਕੇ ਸਥਾਨਕ ਵਸਨੀਕਾਂ ਵੱਲੋਂ ਕੁਝ ਰੋਸ ਵੀ ਜ਼ਾਹਰ ਕੀਤਾ ਗਿਆ ਕਿ ਜਿਨ੍ਹਾਂ ਦੇ ਘਰ ED ਵੱਲੋਂ ਛਾਪਾ ਮਾਰਿਆ ਗਿਆ ਹੈ, ਉਹ ਬਹੁਤ ਹੀ ਗਰੀਬ ਪਰਿਵਾਰ ਹੈ ਤੇ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਅਜੇ ਕੁਝ ਵੀ ਸਥਿਤੀ ਸਪਸ਼ਟ ਨਹੀਂ ਹੈ, ਪਰ ਇਸ ED ਦੀ ਰੇਡ ਨੇ ਇੱਕ ਵਾਰ ਫੇਰ ਤੋਂ ਇਲਾਕੇ ਦੇ ਵਿੱਚ ਗਹਿਰੀ ਚਰਚਾ ਛੇੜ ਦਿੱਤੀ ਹੈ। ਦੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਹਮੇਸ਼ਾ ਇਹ ਦੂਜੀ ਰੇਡ ਹੈ। ਉਹ ਦਿਹਾੜੀ ਲਾਂਦਾ, ਤਿੰਨ ਕੁੜੀਆਂ ਉਹਦੇ, ਇੱਕ ਕੁੜੀ ਹੁਣ ਉਹੀ ਉਹਦੇ ਬੇਟੀ ਬਿਮਾਰ ਸੀ, ਪੈਸੇ ਮੰਗ ਕੇ ਲੈ ਕਿਆ ਕਰ ਲੈਣਾ ਉਹਨੇ, ਉਲਝ ਗਿਆ ਵਿਚਾਰਾ। ਅਸੀਂ ਇਹ ਗੱਲ ਕਹਿੰਦੇ ਸਾਨੂੰ ਵੀ ਦੱਸੋ ਨਾ, ਸਾਨੂੰ ਦੱਸੋ ਥੋੜ੍ਹਾ ਜਿਹਾ। ਨਹੀਂ ਨਹੀਂ ਭਾਲੀ, ਇਹ ਅੰਦਰ ਵੀ ਕਿਹੜੇ ਡਿਪਾਰਟਮੈਂਟ ਹੈ, ਸਾਨੂੰ ਦੱਸੋ।
ਲਗਾਤਾਰ ਛਾਪੇਮਾਰੀ ਜਾਰੀ ਹੈ। ਜੇ ਗੱਲ ਪਿਛਲੇ ਦੋ ਸਾਲਾਂ ਦੀ ਕਰੀਏ, ਅੱਜ ਕਿਹਦੇ ਘਰ ਛਾਪਾ ਪਿਆ, ਕੀ ਮਾਮਲਾ ਲੱਗਦਾ ਹੈ?
ਸਰ, ਇਹ ਜਵਾਹਰ ਮਾਰਕੀਟ ਵਾਰਡ ਨੰਬਰ ਗਿਆਰਾਂ ਹੈ। ਇੱਥੇ ਦੀ ਮਿਸ ਇੱਥੇ ਦੀ ਐਮਸੀ ਮੇਰੀ ਮਿਸਿਜ਼ ਹੈ। ਇਹ ਸਾਡੇ ਵਾਰਡ ਦਾ ਇੱਕ ਰੇਲਵੇ ਪੰਜ ਏ ਮਕਾਨ ਨੰਬਰ ਹੈ।
ਹੂੰ ਹੂੰ
ਇੱਥੇ ਦੀ ਇੱਕ ਲੇਡੀਜ਼ ਹੈ, ਉਹਦੇ ਘ- ਘਰ ਮਨੋਜ ਕੁਮਾਰ, ਵਾਈਫ ਮਨੋਜ ਕੁਮਾਰ ਦੇ ਘਰ ਛਾਪਾ ਪਿਆ।
ਹੂੰ
ਆਪਾਂ ਇਹਨਾਂ ਤੋਂ ਪੁੱਛ ਕੀਤੀ, ਮਤਲਬ ਸਾਨੂੰ ਨਹੀਂ ਕੁਛ ਨਹੀਂ ਦੱਸਿਆ। ਕਹਿੰਦੇ ਸਾਡੀ ਇਨਕੁਆਇਰੀ ਹੋ ਰਹੀ ਹੈ, ਜਦ ਇਨਕੁਆਇਰੀ ਕੰਪਲੀਟ ਹੋ ਜਾਊਗੀ ਆਪਾਂ ਤੁਹਾਨੂੰ ਸਭ ਕੁਝ ਦੱਸ ਕੇ ਜਾਵਾਂਗੇ।
ਹੂੰ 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 ਹੂੰ
ਆਪ ਤਾਂ ਸਾਨੂੰ ਕੁਛ ਨਹੀਂ ਪਤਾ, ਆਪਾਂ ਤਾਂ ਬਾਹਰ ਖੜੇ ਆ, ਨਾ ਸਾਨੂੰ ਅੰਦਰ ਜਾਣ ਦੇ, ਨਾ ਸਾਨੂੰ ਕੋਈ ਕੋਆਪਰੇਟ ਕਰ ਰਹੇ।
ਹੂੰ ਹੂੰ ਤੇ ਮਾਮਲਾ ਕੀ ਲੱਗਦਾ? ਜਿਹੜੀ ਵਾਈਫ ਹੈ ਉਹ ਕਿਤੇ ਦੱਸਿਆ ਜਾ ਰਿਹਾ ਨਿੱਜੀ ਹਸਪੀਟਲ ਵਿੱਚ ਹਿਮਾਚਲ ਵਿੱਚ ਜੋਬ ਵਗੈਰਾ ਕਰਦੇ ਆ।
ਸਰ, ਇਹ ਦੱਸਿਆ ਮੇਰਾ ਪਤਾ ਨਹੀਂ ਕਿ ਸਾਨੂੰ ਕਿ ਕਿਆ ਚੱਕਰ ਹੈ ਬਾਹਰ, ਮਤਲਬ ਕੁਝ ਲੱਗ ਕਹਿ ਸਕਦੇ ਆਪਾਂ, ਮਤਲਬ ਪ- ਜਦ ਤੱਕ ਉਹ ਕਹਿ ਦੱਸ ਨਹੀਂ ਦੇ ਆਪਾਂ ਕਹਿ ਨਹੀਂ ਸਕਦੇ ਕੁਝ।
ਮਤਲਬ ਹੈਲਥ ਡਿਪਾਰਟਮੈਂਟ ਨਾਲ ਜੁੜਿਆ ਬਾਈ ਮਾਮਲਾ ਦੱਸ ਰਹੇ। ਮਤਲਬ ਕਿੰਨੇ ਵਜੇ ਤੋਂ ਰੇਡ ਜਿਹੜੀ ਜਾਰੀ ਹੈ?
ਇਹ ਸਵੇਰੇ ਸਾਢੇ ਅੱਠ ਵਜੇ ਮੈਨੂੰ ਸਾਢੇ ਅੱਠ ਫੋਨ ਆਇਆ, ਸਾਢੇ ਅੱਠ ਫੋਨ ਆਇਆ ਕਿ ਰੇਡ ਪਈ, ਮੈਂ ਸਾਢੇ ਅੱਠ ਹੀ ਆ ਗਿਆ।
ਅੱਛਾ,
ਤਾਂ
ਆ ਗਿਆ। ਬਾਕੀ ਕਹਿੰਦੇ ਸਾਰੀ ਜਾਣਕਾਰੀ ਬਾਅਦ ਵਿੱਚ ਦੇਵਾਂਗੇ।
ਸ਼ਾਮ ਨੂੰ ਦੇ ਕੇ ਜਾਊਂਗਾ, ਕਹਿੰਦੇ ਤੁਹਾਨੂੰ ਜਦ ਵੀ ਫਰੀ ਹੋਏ ਸਾਨੂੰ ਦੱਸ ਕੇ ਜਾਵਾਂਗੇ।
ਕੀ ਲੱਗਦਾ ਹੈ ਕੁਝ ਹੋ ਸਕਦਾ ਘਪਲਾ? ਕਿਉਂਕਿ ਪਹਿਲੇ ਵੀ ਦੋ ਵਾਰ ਇਹਨਾਂ ਨੂੰ ਨਾਮਾਇਸ਼ੀ ਦਾ ਸਾਹਮਣਾ ਕਰਨਾ ਪਿਆ, ਜਵਾਹਰ ਮਾਰਕੀਟ ਵਿੱਚ ਰੇਡ ਪਈ, ਕੁਝ ਨਹੀਂ ਬਰਾਮਦ ਹੋਇਆ।
ਨਹੀਂ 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 ਸਰ, ਜਿਹੜਾ ਜਿਹੜਾ ਮੁੰਡਾ ਹੈ ਵਿਚਾਰਾ ਦਿਹਾੜੀ ਲਾਉਂਦਾ, ਐਸਾ ਕੋਈ ਮਾਮਲਾ ਨਹੀਂ ਹੋ ਸਕਦਾ ਕਿ ਕੋਈ ਐਸਾ ਮਾਮਲਾ ਨਹੀਂ ਹੋ ਸਕਦਾ।
ਹੂੰ ਹੂੰ
ਬੰਦੇ ਬਿਲਕੁਲ ਸ਼ਰੀਫ ਹੈ ਜੀ, ਮੇਰੇ ਹਿਸਾਬ ਨਾਲ ਕੋਈ ਹੋ ਨਹੀਂ ਸਕਦਾ।
ਹੂੰ
ਬਾਕੀ ਕਹਿ ਨਹੀਂ ਸਕਦੇ ਕੋਈ ਨਹੀਂ, ਜਾਂਚ ਚੱਲ।
ਹੂੰ ਜਾਂਚ ਚੱਲ ਰਹੀ ਹੈ।
ਪਰਿਵਾਰਿਕ ਕਿੱਦਾਂ ਦੇ ਆ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਵਿਚਾਰਾ ਦਿਹਾੜੀ ਲਾਉਂਦਾ, ਵਾਈਫ ਪ੍ਰਾਈਵੇਟ ਨੌਕਰੀ ਕਰਦੀ, ਠੀਕ ਹੈ ਜੀ, ਅੰਦਰ ਇਹ ਸੋਚ ਵੀ ਨਹੀਂ ਸਕਦੇ ਕੰਮ।
ਠੀਕ ਠੀਕ ਜੀ। ਅੱਜ ED ਰੇਡ ਪਈ ਹੈ ਜਵਾਹਰ ਮਾਰਕੀਟ ਦੇ ਵਿੱਚ, ਕੀ ਮਾਮਲਾ ਲੱਗਦਾ? ਪਹਿਲੇ ਵੀ ਕਾਫੀ ਰੇਡਾਂ ਪੈ ਚੁੱਕੀਆਂ ਪਰ ਜਿਹੜਾ ਮਿਲਦਾ ਕੁਛ ਨਹੀਂ ਇਹਨਾਂ ਨੂੰ, ਤੇ ਅੱਜ ਕੀ ਲੱਗਦਾ ਹੈ, ਹੈ ਕੁਛ?
ਦੇਖੋ, ਸਵੇਰ ਦੇ ਪੰਜ ਵਜੇ ਦੀ ਇਹ ਟੀਮ ਅੱਜ ਵੀ ਇਹ ਇੱਥੇ ਆਪਣਾ ਸਰਚ ਕਰਦੇ ਰਹੇ।
ਹਾਂ ਹੂੰ
ਸੱਤ ਵਜੇ ਇਹਨਾਂ ਦੇ ਘਰ ਵੜੇ ਉਹ।
ਹੂੰ
ਇਹ ਪਤਾ ਨਹੀਂ ਕਿਹੜੀ ਟੀਮ ਸੀ, ਲੋਕਾਂ ਨੂੰ ਕੋਈ ਪਤਾ ਨਹੀਂ ਵੀ ED ਦੀ ਟੀਮ ਹੈ ਜਾਂ ਕੋਈ ਟੀਮ ਹੈ।
ਹੂੰ
ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਆਏ, ਆ ਕੇ ਇਹਨਾਂ ਨੂੰ ਪੁੱਛਿਆ ਵੀ ਦੱਸੋ ਭਰਾ ਕਾਹਦੇ ਆਏ, ਕਿਆ ਚੱਕਰ ਹੈ? ਇਹ ਉਲਟੇ ਕੋਆਪਰੇਟ ਕਰਨ ਦੀ ਬਜਾਏ ਸਾਨੂੰ ਧੱਕੇ ਮਾਰਨ ਲੱਗ ਪਏ। ਕਿਆ ਪਤਾ ਕਿਹੜੀ ਟੀਮ ਹੈ।
ਬਿਲਕੁਲ ਬਿਲਕੁਲ।
ਇਹ ਤਾਂ ਹੁਣ ਇਹਨਾਂ ਨੇ ਦੱਸਿਆ ਜਾਂ ਤੁਸੀਂ ਆ ਗਏ ਜਾਂ ਹੋਰ ਪਤਵੰਤੇ ਸੱਜਣ ਆ ਗਏ ਤੇ ਅਸੀਂ ED ਹੈ।
ਹੂੰ
ਜੇ ED ਹੈ ਤਾਂ ਇੰਨਾ ਜ਼ੁਲਮ ਥੋੜਾ ਹਿੰਦੁਸਤਾਨ ਦੀ ਹੈ, ਇਹ ਕਿਹੜਾ ਪਾਕਿਸਤਾਨ ਬਾਰਡਰ ਹੈ ਤੇ ਤੁਸੀਂ ਆ ਗਏ ਵੀ ਫੌਜੀਆਂ ਨੇ ਇੱਥੇ ਉਗਰਵਾਦੀ ਫੜਨੇ ਤੇ।
ਬਿਲਕੁਲ। ਹੂੰ ਹੂੰ
ਇੱਕ ਹਮਾਤੜ ਪਰਿਵਾਰ ਹੈ ਇਹ, ਜਿਹੜੇ ਦਿਹਾੜੀ ਲਾ ਕੇ ਗੁਜ਼ਾਰਾ ਕਰਦਾ।
ਹੂੰ ਹੂੰ ਹਾਂ ਹਾਂ
ਤਿੰਨ ਬੇਟੀਆਂ ਦਾ ਬਾਪ ਹੈ, ਇੱਕ ਬੇਟੀ ਉਹਦੇ ਹੁਣ ਹੋਈ, ਉਹ ਪਿੱਛੇ ਇੱਕ ਮਹੀਨੇ ਤੋਂ ਬਿਮਾਰ ਰਹੀ।
ਹਾਂ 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 ਹਾਂ
ਮੇਰੇ ਹਿਸਾਬ ਨਾਲ ਉਹਦੇ ਰਿਸ਼ਤੇਦਾਰਾਂ ਨੇ ਉਹਦੀ ਮਦਦ ਕੀਤੀ।
ਹਾਂ ਹਾਂ
ਜਿਹੜੇ ਇੰਨੇ ਗਰੀਬ ਪਰਿਵਾਰ ਦੇ ਘਰ ED ਦਸਤਕ ਦੇਵੇ, ਦੇਖੋ ਕਿੰਨੀ ਲਾਹਨਤ ਵਾਲੀ ਗੱਲ ਹੈ।
ਬਿਲਕੁਲ ਬਿਲਕੁਲ।
ਜੇ ਅਗਰ ਤੁਸੀਂ ED ਨੇ ਆਣਾ ਹੈ ਤਾਂ ਤੁਸੀਂ ਨੰਗਲ ਥਾਣੇ ਇਤਲਾਹ ਦਿਓ, ਸਾਡੇ ਪਤਵੰਤੇ ਸੱਜਣ ਹੈ, ਗਲੀ ਗੁਆਂਢ ਹੈ, ਤੁਸੀਂ ਦੱਸੋ ਤੁਹਾਡੇ ਧੱਕੇ ਮਾਰਨੇ ਦਾ ਕਿਆ ਕੰਮ ਹੈ?
ਹੂੰ ਹੂੰ ਬਿਲਕੁਲ।
ਇੰਨਾ ਅਤਿਆਚਾਰ ਹੈ, ਗੁੰਡਾਗਰਦੀ ਹੈ ED ਦੀ।
ਬਿਲਕੁਲ।
ਜੇ ਮੋਦੀ ਨੇ ਬਣਾਈ ਹੈ ਟੀਮ ਤਾਂ ਗੁੰਡਾਗਰਦੀ ਨਾ ਕਰਾਵੇ। ਅਸੀਂ ਕਹਿੰਦੇ ਮੋਦੀ ਸਾਹਿਬ ਐਦਾਂ ਨਾ ਕਰੋ, ਇਹਨਾਂ ਨੂੰ ਪਾਕਿਸਤਾਨ ਦੇ ਬਾਰਡਰਾਂ ਤੇ ਭੇਜੋ, ਕਰੋੜਾਂ ਪਤੀਆਂ ਦੇ ਛਾਪੇ ਮਾਰਨ। ਆ ਗਰੀਬਾਂ ਦੇ ਇਹਨਾਂ ਨੇ ਕਿਆ ਲੈ ਜਾਣਾ?
ਹੂੰ ਹੂੰ
ਦਿਹਾੜੀ ਵਾਲੇ ਉਹਨੂੰ ਇਹ ਪਤਾ ਵਿਚਾਰੇ ਨੂੰ ਸ਼ਾਮ ਨੂੰ ਰੋਟੀ ਨਸੀਬ ਹੋਣੀ ਕਿ ਨਹੀਂ ਹੋਣੀ।
ਬਿਲਕੁਲ ਬਿਲਕੁਲ।
ਔਰ ਉਹਦਾ ਬਾਪ ਬਿਮਾਰ ਹੈ, ਮੈਂਟਲੀ ਡਿਸਟਰਬ ਹੈ, ਮਾਂ ਬਿਮਾਰ ਹੈ, ਜਨਾਨੀ ਬਿਮਾਰ ਉੱਠੀ, ਜਿਹਦੇ ਘਰ ਪੰਦਰਾਂ ਬੰਦੇ ਸਵੇਰੇ ਵੜ ਗਏ, ਉਹਦੇ ਹਾਲਾਤ ਕਿਆ ਬਣੇ ਹੋਣੇ?
ਬਿਲਕੁਲ ਬਿਲਕੁਲ।
ਗਲੀ ਗੁਆਂਢ ਸਾਰਾ ਦਹਿਸ਼ਤ ਚ ਹੈ ਵੀ ਕਿਆ ਹੋਇਆ। ਇਹ ਤਾਂ ਹੁਣ ਪਤਾ ਲੱਗਿਆ ED ਹੈ। ਇਹ ਉਹੀ ਨਾ ਕੰਮ ਹੋਵੇ ਜਿਹਦਾ ਅਗਨੀਵੀਰ ਵਾਲੇ ਮੁੰਡੇ ਨੇ ਲੁੱਟ ਲਏ। ਅਗਨੀਵੀਰ ਦੱਸਦਾ ਰਿਹਾ ਮੈਂ ਫੌਜੀ ਆ, ਫੌਜੀ ਆ, ਬਾਅਦ ਚੋਂ ਲਟੇਰਾ ਨਿਕਲਿਆ। ਸਾਨੂੰ ਕਿਆ ਪਤਾ ਇਹ ਕੌਣ ਹੈ?
ਬਿਲਕੁਲ ਬਿਲਕੁਲ।
ਲੋਕਾਂ ਨੂੰ ਦੱਸਣ, ਜਾਂ ਇਹਨਾਂ ਨੇ ED ਨੇ ਟੀਮ ਨੇ ਆਣਾ, ਲੋਕਲ ਥਾਣੇ ਜਿਹੜੇ ਵੀ ਹੈ ਪੰਜਾਬ ਦੇ ਜਾਂ ਹਿੰਦੁਸਤਾਨ ਦਾ ਕੋਈ ਵੀ ਥਾਣਾ, ਉਹਨੂੰ ਇਤਲਾਹ ਦੇਣ, ਉੱਥੇ ਦਾ ਮੁਲਾਜ਼ਮ ਨਾਲ ਆਵੇ, ਐਦਾਂ ਧੱਕੇ ਨਾ ਕਰਨ। ਪਬਲਿਕ ਨੇ ਜਾਗ ਜਾਣਾ। ਇੰਨਾ ਨਹੀਂ ਅਤਿਆਚਾਰ ਹੋਇਆ ਵਾ ਵੀ ਜਿੱਥੇ ਮਰਜ਼ੀ ਜਾਓ ED ਵੜ ਗਈ, ED ਹੈ, ਖਾ ਜਾਣਾ ED ਨੇ ਸਾਨੂੰ। ਅਸੀਂ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਆਮ ਪਬਲਿਕ ਦਾ ਸਾਥ ਦਿਓ, ਗਰੀਬ ਆਦਮੀਆਂ ਨਾਲ ਧੱਕੇ ਨਾ ਕਰੋ, ਗਰੀਬ ਪਰਿਵਾਰ ਹੈ, ਇਹਨਾਂ ਅਤਿਆਚਾਰ ਨਾ ਕਰੋ। ਧੰਨਵਾਦ ਜੀ।
ਮਾਮਲਾ ਸਰ ਦੋ ਸਾਲ ਪਹਿਲੇ ਦੀ ਗੱਲ ਕਰੀਏ, ਦੋ ਸਾਲ ਪਹਿਲੇ ਵੀ ਦੋ ਘਰਾਂ ਵਿੱਚ ਤੁਹਾਡੇ ਜਵਾਹਰ ਮਾਰਕੀਟ ਵਿੱਚ ਰੇਡ ਪਈ ਹੈ ਤੇ ਉਹ ਮਾਮਲਾ ਕਿਤੇ ਮਾਈਨਿੰਗ ਨਾਲ ਜੁੜਿਆ ਨਜ਼ਰ ਆਇਆ। ਜਦੋਂ ਪਤਾ ਲੱਗਿਆ ਵੀ ਉਸ ਮਾਈਨਿੰਗ ਮਾਮਲੇ ਦੇ ਵਿੱਚ ਭਾਜਪਾ ਦੇ ਕਥਿਤ ਜਿਹੜੇ ਨੇਤਾਵਾਂ ਦੇ ਰਿਸ਼ਤੇਦਾਰਾਂ ਦਾ ਹੱਥ ਹੈ, ਤਾਂ ਉਹ ਮਾਮਲਾ ਠੰਡੇ ਬਸਤੇ 'ਚ ਪਾ ਦਿੱਤਾ ਗਿਆ।
ਦਫਨਾਤਾ।
ਕਿੱਦਾਂ ਦੇਖਦੇ ਹੋ?
ਉਹ ਵੀ ਮੈਂ ਤੁਹਾਨੂੰ ਦੱਸਦਾ, ਜਦੋਂ ED ਦੀ ਟੀਮ ਆਈ ਸਾਨੂੰ ਇਹ ਪਤਾ ਲੱਗਿਆ ਵੀ ਖੰਨਾ ਸਾਹਿਬ ਦੇ ਘਰ ਪੁਲਿਸ ਆਈ। ਅਸੀਂ ਕਿਹਾ ਪਤਾ ਨਹੀਂ ਕਿਆ ਗੱਲ ਹੋ ਗਈ। ਅਸੀਂ ਮੌਕੇ ਤੇ ਪੁੱਜੇ, ਪਤਾ ਕੀਤਾ ਤਾਂ ਉੱਥੇ ਪਤਾ ਲੱਗਿਆ ਵੀ ਮਾਈਨਿੰਗ ਦਾ ਕੋਈ ਹੋਗਾ। ਉਹ ਜਿਹੜੀ ਮਾਈਨਿੰਗ ਸੀ ਉੱਥੇ ਦੇ ਜਿਹੜਾ ਬੀਜੇਪੀ ਦਾ ਆਗੂ ਦਾ ਉਹਦੇ ਭਤੀਜੇ ਨੇ ਕਰਾਈ ਸੀ ਊਨੇ ਦੇ।
ਊਨਾ, ਹਿਮਾਚਲ ਪ੍ਰਦੇਸ਼। ਹੂੰ
ਜਦ ਅਸੀਂ ਉਹਦਾ ਨਾਂ ਲਈ ਤਾਂ ED ਵਾਲੇ ਉਹਦਾ ਨਾਂ ਲਿਖਾਉਣ, ਕਹਿੰਦੇ ਇਹਦਾ ਨਾਂ ਨਾ ਲਓ।
ਹੂੰ ਹੂੰ
ਬਾਰ-ਬਾਰ ਖੰਨੇ ਨੂੰ, ਜਿਹੜਾ ਇੱਕ ਹਮਾਤੜ ਪਰਿਵਾਰ ਹੈ, ਨਾ ਉਹਨੇ ਕੁਝ ਕੀਤਾ ਉੱਤੇ, ਝੂਠਾ ਉੱਤੇ ਪਰਚਾ ਕਰਾਤਾ। ਉਹ ਘੱਟੋ ਘੱਟ ਇਹਨਾਂ ਨੇ ਦਸ ਪੰਦਰਾਂ ਵਾਰੀ ਉਹਨੂੰ ਹਿਮਾਚਲ ਦੇ ਸ਼ਿਮਲੇ ਬੁਲਾਇਆ ਉਹਨੂੰ, ਵਿੱਚੋਂ ਕੁਝ ਨਹੀਂ ਲੱਭਿਆ।
ਹਰਾਸ ਹਰਾਸ ਕੀਤਾ।
ਐਦਾਂ ਇਹਨੂੰ ਇਸ ਪਰਿਵਾਰ ਨੂੰ ਹਰਾਸ ਨਾ ਕਰਨਾ, ਅਸੀਂ ਤਾਂ ਇਹੀ ਬੇਨਤੀ ਕਰੂੰਗੇ, ਇਹ ਧੱਕਾ ਨਾ ਕਰਨ। ਹਿੰਦੁਸਤਾਨ ਦੇ ਅਸੀਂ ਵੀ ਨਾਗਰਿਕ ਹੈ, ਜਾਂ ਕਹੇ ਵੀ ਸਾਡੇ ਤੇ ਗੋਲੀ ਚਲਾ ਦੇਣੀ, ਇੰਨਾ ਨਹੀਂ ਅਸੀਂ ਡਰਪੋਕ।
ਠੀਕ।
ਸਾਡਾ ਪੁੱਛਣਾ ਅਧਿਕਾਰ ਹੈ, ਪੁੱਛਾਂਗੇ। ਹਿੰਦੁਸਤਾਨ ਦੇ ਨਾਗਰਿਕ ਹੈ, ਕਿਸੇ ਨਾਲ ਧੱਕਾ ਹੋਣ ਨਹੀਂ ਦੇਵਾਂਗੇ।
ਜੈ ਹਿੰਦ।